ਮੋਹੀ ਰੂਪ ਮਲ ਆਨਲੋ ਪਵਨ ਚਬਰੋ ਕਰ ਸਗਲ ਤਨ।
ਇਹ ਉੱਪਰ ਆ ਗਿਆ ਜਿਹੜਾ ਬੱਚਿਆਂ ਵਗੈਰਾ ਦਾ ਸੈਕਸ਼ਨ ਆ। ਹਰ ਇੱਕ ਪ੍ਰਕਾਰ ਦੀ ਜਿਹੜੀ ਗੇਮ ਆ ਤੁਹਾਨੂੰ ਇੱਥੇ ਮਿਲਦੀ ਆ।
ਨੈਪਕਿਨ ਦੇ ਬੈਗ ਜਿਹੜਾ
ਸਭ ਤੋਂ ਪਹਿਲਾਂ ਤਾਂ ਸਾਰੀ ਪਰਿਵਾਰ ਦੇ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚ ਚੁੱਕੇ ਜੀ ਲੱਖਨਊ ਤੇ 2 ਦਿਨ ਆਪਾਂ ਇੱਥੇ ਹੀ ਆ, ਘੁੰਮ ਕੇ ਦੇਖਦੇ ਆ। ਤੇ ਇਹ ਹੈ ਚਾਰਬਾਗ ਦਾ ਰੇਲਵੇ ਸਟੇਸ਼ਨ। ਚਾਰਬਾਗ ਦਾ ਸਿੱਖ ਧਰਮ ਨਾਲ ਵੀ ਇਤਿਹਾਸ ਹੈ। ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਇਹ ਜਗ੍ਹਾ ਚਾਰਬਾਗ, ਉਸ ਸਥਾਨ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਆਏ ਸਨ। ਆਟੋ ਚੱਲਦੇ ਆ। ਤੇ ਲੱਖਨਊ ਸਟੇਸ਼ਨ ਦੇ ਬਾਹਰ ਦਾ ਏਰੀਆ। ਤੇ ਉਹ ਸਾਹਮਣੇ ਉੱਪਰ ਮੈਟਰੋ ਸਟੇਸ਼ਨ ਚਾਰਬਾਗ ਦਾ। ਇੱਥੋਂ ਆਟੋ ਲੈ ਕੇ ਆਪਾਂ ਚੱਲਦੇ ਆਂ ਆਪਣੇ ਹੋਟਲ। ਨੇੜੇ ਹੀ ਆ, 5 ਮਿੰਟ ਦਾ ਰਸਤਾ। ਹੋਣ ਲੱਗਿਆ ਹੋਇਆ, ਲੱਗਿਆ ਹੋਇਆ ਹੈ ਨਾ। ਇੱਥੋਂ ਲੈ ਲੈ ਆਟੋ, ਕਰ ਲੈਂਦੇ ਆ, ਕੋਈ ਚੱਕਰ ਨਹੀਂ। ਆਓ ਦੇਖ ਸਾਡੀ ਟੀਮ ਬੈਠੀ, ਉਹ ਦੇਖ ਲਾ ਉੱਧਰ। ਪੰਜਾਬ 'ਚ ਧੁੱਪ ਦੇਖਣ ਨੂੰ ਨਹੀਂ ਮਿਲਦੀ, ਪੂਰੇ ਪੂਰੀ ਧੁੱਪ ਨਿਕਲੀ ਹੋਈ ਆ। ਇਹ ਬਾਹਰ ਦਾ ਏਰੀਆ ਲੱਖਨਊ ਦੇ ਚਾਰਬਾਗ ਰੇਲਵੇ ਸਟੇਸ਼ਨ ਦਾ। ਇਹ ਚਾਰਬਾਗ ਦਾ ਏਰੀਆ, ਇੱਥੇ 24 ਘੰਟੇ ਇੱਕਣੇ ਰਸ਼ ਰਹਿੰਦਾ।
ਪਹੁੰਚ ਗਏ ਜੀ ਆਪਣੇ ਹੋਟਲ, ਹੋਟਲ ਕੰਟੀਨੈਂਟ, ਤੇ ਜਾ ਕੇ ਅੰਦਰ ਕਮਰੇ ਕੁਮਰੇ ਦੇਖਦੇ ਆ। ਰਵਿੰਦਰ ਦੀ ਬਣਾਉਣੇ ਆ ਪਹਿਲਾਂ।
ਕਰ ਲੈਂਗੇ ਬਾਤ।
ਹੈਂ ਰਵਿੰਦਰ, ਤੈਨੂੰ ਬਣਾਉਣੇ ਆ ਪਹਿਲਾਂ ਆਪਾਂ ਇਹਦੇ ਵਿੱਚ।
ਪਾ ਪਾ ਵੀਡੀਓ।
ਹਾਂ ਹਾਂ, ਇੰਟਰਵਿਊ ਤੇਰੀ ਲੈਣੀ ਆ ਆਪਾਂ ਪਹਿਲਾਂ।
ਇੰਟਰਵਿਊ ਲੈ ਕੇ ਪਾ ਦੀ ਇੱਕ
ਪਹਿਲਾਂ ਆਪਾਂ ਗੁਰਮੀਤ ਤੋਂ ਪੁੱਛਣਾ ਵੀ ਗੁਰਮੀਤ, ਸਾਰੀ ਟੀਮ ਬੜੀ। ਇਹਨਾਂ ਦੇਖ ਲੈਣਾ।
ਸੱਤੇ
ਹਾਂ,
90% ਆ ਗਿਆ ਕਰਤਾ 96 ਤੋਂ।
90 ਤੇ ਕਿਉਂ?
ਉਹਦੇ ਨੀਚੇ ਆ ਕੇ ਰਿਪੋਰਟ ਆਈ ਵੀ ਹੈ।
ਅੱਛਾ, ਕੀ ਕਹਿੰਦੇ?
ਹਾਂ, ਪਤਾ ਨਹੀਂ।
ਹੈਲੋ, ਅਰੇ ਵਹਾਂ ਸੇ ਫੋਨ ਕਰੋ। ਨਮਸਕਾਰ
ਚੱਲ ਬਈ ਫਸਟ ਫਲੋਰ ਤੇ ਫਿਰ ਹੁਣ।
101 ਤੇ 215, ਆਪਾਂ ਕਿੰਨੇ?
200 ਤੇ ਜਾਣਾ। ਚੱਲ ਫਿਰ 2 ਤੇ ਚਲੇ ਜਾਂਦੇ ਆ।
100 101 101 ਸੇਮ ਆਇਆ ਪਰ
ਖੜ ਜਾ ਹੁਣ, ਚੱਲ ਕੋਈ ਗੱਲ ਨਹੀਂ, ਫੇਰ ਚਲੇ ਜਾਈਂ।
ਮੈਂ ਤਾਂ ਉੱਤੇ ਆਉਂਗਾ ਸੀੜੇ ਤੇ, ਮੈਂ ਇੱਥੋਂ ਇਕੱਲੇ ਤੋਂ ਨਹੀਂ ਆਉਣਾ।
ਕਿਉਂ?
ਉਹ ਮੇਰੀ ਗੱਲ ਸੁਣ, ਜੇ ਅੰਦਰ ਸੈਟਿੰਗ ਹੋਏ ਆਪਣੇ ਨਾਲ ਹੀ ਉਹ।
ਮੈਂ ਪਹਿਲੇ ਹੀ ਬੁੱਕ ਕੀਤਾ ਹੋਇਆ ਹੈ।
ਥੱਲੇ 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 ਥੱਲੇ।
ਤੇ ਆ ਜਾ।
ਬਾਅਦ ਚ ਨਹਾਉਣੇ ਨੂੰ ਨੇ ਆ।
ਚੱਕ ਲੈਟ।
ਫਰੈਸ਼ ਹੁੰਦੇ।
ਇਹ ਆ ਜੀ ਕਮਰਾ ਆਪਣਾ।
ਫਰੈਸ਼ ਹੁੰਦੇ।
ਦਾਲ ਦੀ ਹੈ।
ਤੇ ਸਾਰਾ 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 ਸਾਰਾ
ਤਿਆਰ ਵਿਆਰ ਹੁੰਦੇ ਆ।
ਹੁੰਨੇ ਆ ਤਿਆਰ, ਬਸ ਨਹਾਉਨੇ ਆ, ਨਹਾ ਨੂੰ ਕੇ ਕਰਦੇ ਆ।
ਗੁਰਮੀਤ ਤੇ
ਹਾਂ ਮੇਰੀ ਲੈ, ਤੇਰੇ ਬਿਨਾਂ ਅਸੀਂ ਕਾਹਦੇ ਆ?
2 ਵਜੇ ਬਸ ਆਪਾਂ।
ਤੇਰੇ ਬਿਨਾਂ ਕਾਹਦੇ ਅਸੀਂ?
ਤੇਤੋਂ ਤਾਂ ਪਾਰਟੀ ਲੈਣੀ ਆਪਾਂ, ਤੈਨੂੰ ਤਾਂ ਲੈ ਕੇ ਜਾਵਾਂਗੇ।
ਜਵਾਬ ਦਿੱਤਾ ਯਾਰ, ਕਮਾਲ ਹੈ।
ਪਾਰਟੀ ਪੂਰੀ ਦਾ ਕੋਈ ਚੱਕਰ ਨਹੀਂ ਯਾਰ।
ਹਾਂ, ਬਸ ਤੂੰ ਪੈਸੇ ਤਿਆਰ ਰੱਖੀ।
ਪਾਵੇ।
ਵੈਸੇ ਤਿਆਰ ਹੈ ਵੀਰੇ, ਤਿਆਰ ਹੈ।
ਫਿਰ ਮੈਂ ਕੋਈ ਇੱਕ ਬੰਦੇ ਸਾਹਮਣੇ ਜਾਣਾ, ਮੈਂ ਆਇਆ ਉਹਨਾਂ ਹਾਂ।
ਹੈਂ
ਉਹ ਹਾਲੇ ਥੋੜੀ ਜਿਹੀ ਪੁਰਾਣੀ ਆ ਯਾਰ।
ਉਹਨਾਂ ਨੇ ਜੇ ਉਧਰ।
ਉਹ ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਆਪਾਂ ਸ਼ਾਮ ਨੂੰ ਦਫ਼ਤਰ ਥੋੜੀ ਜਾਣਾ ਉਹਨਾਂ ਨੇ, ਸ਼ਾਮ ਨੂੰ ਕਰਦਾ ਕੰਮ ਉਹ ਜੋ ਵੀ ਕਰਨਾ। ਤੇ ਹੁੰਨੇ ਆ ਤਿਆਰ, ਜਾਂਦੇ ਆ ਘੁੰਮਣ, ਫੇਰ ਮਿਲਦੇ ਆ ਦੁਬਾਰੇ।
ਹਾਂਜੀ।
ਫਰੈਸ਼ ਹੋ ਕੇ ਇੱਕ ਵਾਰ ਫੇਰ ਆ ਚੁੱਕੇ ਆਪਾਂ ਬਾਹਰ ਤੇ ਘੁੰਮਦੇ ਆ ਹੁਣ ਲੱਖਨਊ ਨੂੰ। ਤੇ ਇਹ ਜਿਹੜਾ ਹੋਟਲ ਕੰਟੀਨੈਂਟ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਬਣਿਆ ਹੋਇਆ। ਤੇ ਇੱਥੋਂ ਹੁਣ ਆਪਾਂ ਜਾਣਾ Lulu Mall.
ਹੋਟਲ ਤੋਂ ਚੱਲ ਕੇ ਪਹੁੰਚ ਚੁੱਕੇ ਆਪਾਂ Lulu Mall ਤੇ ਚੱਲਦੇ ਹਾਂ ਹੁਣ ਇਹਦੇ ਅੰਦਰ, ਦੇਖਦੇ ਹਾਂ। ਹੋ ਚੁੱਕੇ ਆ ਐਂਟਰ। ਦੇਖੋ ਕਿਆ ਨਜ਼ਾਰਾ, ਕਿਆ ਵਿਊ ਆ। ਪੂਰੀ ਰੌਣਕ ਲੱਗੀ ਹੋਈ ਆ। ਇਹ ਆ ਲੱਖਨਊ ਦਾ ਮਸ਼ਹੂਰ Lulu Mall। ਉਹ ਲੈਣਾ ਵੀ ਆ ਕੁਛ ਕਿ ਉਹੀ ਨਿੱਕਰ ਕੱਛੇ ਜੇ ਦੇਖਣ ਲੱਗੇ। ਉਹ ਦੂਜੇ ਲੜਾ ਹੈ ਗੁਰਮੀਤ, ਪੂਰੇ ਬੜਾਂਗੇ ਵਾਲਾ ਹੀ ਕੰਮ ਆ।
ਬਾਹਲਾ ਵੜਦੇ ਨੇ।
ਹਾਂ, ਵੈਰਾਈਟੀ ਨੂੰ ਸਾਰੀ ਹੋਣੀ ਆ। ਇਹ ਆ ਬੱਚਿਆਂ ਨੂੰ ਪੂਰਾ ਮਾਲ ਘੁਮਾਉਣ ਲਈ ਅੰਦਰ ਜੋ ਮਿਨੀ ਟ੍ਰੇਨ ਚੱਲਦੀ ਆ।
ਇਹ ਤੋਂ ਅੰਦਰ ਦੀ ਵੀਡੀਓ ਤਾਂ ਬਣਾ
ਬਣਾਉਣੇ ਆ ਸਾਰਾ ਕੁਝ, ਦੇਖਦਾ ਲੈਵਲ। ਆ ਜਾ ਇੱਧਰ ਚੱਲਦੇ ਆ ਗੁਰਮੀਤ। ਉਹ ਖਬਰਾਂ ਕਿੱਥੇ ਨੇ ਹੁਣ? ਬੁਲਾ ਲਾ ਉਹਨਾਂ ਨੂੰ, ਕਹਿ ਆ ਜਾਓ।
ਤੇ ਘੁਮਾ ਦੇ ਵੀਡੀਓ।
ਆ ਲੈ ਫਿਰ ਘੁਮਾ ਦਿੰਦਾ ਵੀਡੀਓ ਨੂੰ, ਕੀ ਆ ਵਿਚਾਲੇ ਹੀ ਆ। ਘੁੰਮਦੇ ਘੁਮਾਉਂਦੇ Lulu Mall ਦੀ ਫਸਟ ਫਲੋਰ ਤੇ ਆ ਗਏ ਆ। ਉਹ ਸਭ ਤੋਂ ਉੱਪਰ ਆ ਜਿਹੜਾ ਉਹ ਬੱਚਿਆਂ ਦਾ ਸੈਕਸ਼ਨ ਬਣਿਆ ਹੋਇਆ। ਜਾਵਾਂਗੇ ਉੱਤੇ ਵੀ ਆਪਾਂ।
ਇਹ ਉੱਪਰ ਆ ਗਿਆ ਜਿਹੜਾ ਬੱਚਿਆਂ ਵਗੈਰਾ ਦਾ ਸੈਕਸ਼ਨ ਆ। ਹਰ ਇੱਕ ਪ੍ਰਕਾਰ ਦੀ ਜਿਹੜੀ ਗੇਮ ਆ ਤੁਹਾਨੂੰ ਇੱਥੇ ਮਿਲਦੀ ਆ। ਇਹਦੇ ਨਾਲ ਬਣਾਵਾਂ ਤੇਰੀ?
ਵੀਡੀਓ ਬਣਾਉਣਾ ਕਿ ਫੋਟੋ ਖਿੱਚਣਾ?
ਇਹਦਾ ਵੀਡੀਓ ਬਣਾਉਣਾ ਹੈ ਤਾਂ। ਇੱਥੇ ਤੁਸੀਂ ਬੱਚਿਆਂ ਨਾਲ ਫਨ ਕਰ ਸਕਦੇ ਹੋ। ਉਹੀ ਹਰ ਇੱਕ ਪ੍ਰਕਾਰ ਦੀ ਜਿਹੜੀ ਗੇਮ ਇੱਥੇ ਖੇਡਣ ਨੂੰ ਮਿਲਦੀ ਆ। ਜਿਵੇਂ ਚੰਡੀਗੜ੍ਹ ਦੇ ਵਿੱਚ ਹੌਪ ਅਪ ਬਣਿਆ ਹੋਇਆ, ਉਹੀ ਸਾਰੀ ਚੀਜ਼ ਇੱਥੇ ਆ। ਇਹ ਪਹਿਲਾਂ ਆਪਾਂ ਵੀਡੀਓ ਹੌਪ ਅਪ ਤੇ ਬਣਾਈ ਹੋਈ ਹੈ ਚੰਡੀਗੜ੍ਹ ਦੇ ਵਿੱਚ, ਸਭ ਕੁਝ ਉਹੀ। ਬਾਕੀ ਇੱਥੇ ਮਾਲ ਦੇ ਵਿੱਚ ਆ ਟਰਕੀ ਦੀ ਜਿਹੜੀ ਸਪੈਸ਼ਲ ਆਈਸਕ੍ਰੀਮ ਵਗੈਰਾ ਵੀ ਤੁਹਾਨੂੰ ਖਾਣ ਨੂੰ ਮਿਲਦੀ ਆ। ਇਹ ਬੇਸਿਕਲੀ ਜਿਹੜੀ ਮਸ਼ਹੂਰ ਆ ਉਹ ਟਰਕੀ ਤੋਂ ਹੋਈ ਸੀ, ਟਰਕਿਸ਼ ਤੋਂ। ਬਾਕੀ ਹੁਣ ਤਾਂ ਇਹ ਤਕਰੀਬਨ ਹਰ ਇੱਕ ਦੁਨੀਆ ਦੇ ਕੋਨੇ ਵਿੱਚ ਤੁਹਾਨੂੰ ਇਹ ਜਿਹੜੀ ਖੇਡ ਹੈ ਆਈਸਕ੍ਰੀਮ ਦੀ, ਇਹ ਖੇਡਣ ਨੂੰ ਮਿਲਦੀ ਆ।
ਉਹੀ ਆ ਉਹੀ ਹੈ ਜਿਹੜੀ ਤੂੰ ਕਹਿਣਾ।
ਇੰਡੀਅਨ ਗਾਰਡਨ ਦੇ ਨਾਲ ਬੈਂਕ ਜੀ ਲੱਗਦੇ ਭਾਈ, ਫਰਕ ਬਹੁਤ ਸੋਹਣਾ ਹੈ।
ਪੂਰਾ ਮਾਲ ਘੁੰਮਣ ਤੋਂ ਬਾਅਦ ਖਾਣਾ ਪੀਣਾ ਖਾ ਕੇ ਤੇ ਹੁਣ ਚੱਲਦੇ ਆਂ ਵਾਪਸ ਹੋਟਲ ਦੀ ਤਰਫ, ਕਿਉਂਕਿ 5:30 ਹੋ ਗਏ ਤੇ 3 3.5 ਘੰਟੇ ਹੋ ਗਏ ਉਰੇ ਆਇਆਂ ਨੂੰ। ਕਿਆ ਵਿਊ ਹੈ ਸਾਹਮਣੇ ਦੇਖੋ ਤੁਸੀਂ। ਇਹ ਆ ਬਾਹਰਲਾ ਵਿਊ Lulu Mall ਦਾ। ਉਹ ਜਿੱਥੇ ਤੱਕ ਨਿਗਾਹ ਜਾਂਦੀ ਆ ਉੱਥੇ ਤੱਕ ਮਾਲ ਹੀ ਮਾਲ ਆ। ਆ ਸਾਹਮਣੇ ਐਂਟਰੈਂਸ ਆ। Lulu Mall ਤੋਂ ਚੱਲ ਕੇ ਆਪਾਂ ਪਹੁੰਚ ਗਏ ਹੋਟਲ ਦੇ ਕੋਲ। ਉਹ ਸਾਹਮਣੇ ਬਿਲਕੁਲ ਹੋਟਲ ਆ ਮੇਰੇ ਪਿਛਲੇ ਪਾਸੇ ਸਾਹਮਣੇ, ਚਾਰਬਾਗ ਮੈਟਰੋ ਸਟੇਸ਼ਨ ਤੇ ਰੇਲਵੇ ਸਟੇਸ਼ਨ। ਤੇ ਹੁਣ ਆਪਾਂ ਬਸ ਫਰੈਸ਼ ਹੋ ਕੇ ਦੁਬਾਰੇ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਾਵਾਂਗੇ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ। ਇਹ ਸਾਰਾ ਜਿਹੜਾ ਰੋਡ ਹੈ ਇਹਨੂੰ ਗੁਰੂ ਗੋਬਿੰਦ ਸਿੰਘ ਮਾਰਗ ਕਿਹਾ ਜਾਂਦਾ ਤੇ ਗੁਰਦੁਆਰਾ ਸਾਹਿਬ ਵੀ ਇਸੇ ਰੋਡ ਤੇ ਤੇ ਆਪਣਾ ਹੋਟਲ ਵੀ ਇਸੇ ਰੋਡ ਤੇ ਹੀ ਹੈ। ਬਸ ਜਾਂਦੇ ਹਾਂ ਹੁਣ ਆਪਾਂ ਹੋਟਲ ਦੇ ਕਮਰੇ 'ਚ ਤੇ ਫਰੈਸ਼ ਹੋ ਕੇ ਫਿਰ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ ਗੁਰੂ ਸਾਹਿਬ ਦੇ ਜਾ ਕੇ। ਆਪਾਂ ਪਹੁੰਚ ਚੁੱਕੇ ਜੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ, ਇਤਿਹਾਸਕ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਸਿੰਘ ਸਭਾ, ਨਾਕਾ ਹਿੰਡੋਲਾ, ਲੱਖਨਊ, ਚਾਰਬਾਗ ਦੇ ਬਿਲਕੁਲ ਨਾਲ। ਤੇ ਆਓ ਮਿਲ ਕੇ ਦਰਸ਼ਨ ਕਰਦੇ ਹਾਂ ਗੁਰੂ ਸਾਹਿਬ ਜੀ ਦੇ ਉਸ ਪਾਵਨ ਸਥਾਨ ਦੇ ਤੇ ਇਤਿਹਾਸ ਵੀ ਤੁਹਾਨੂੰ ਸਰਵਣ ਕਰਾਉਂਦੇ ਹਾਂ।
ਸੰਤ ਸਾਵਨ ਭਏ ਸਰਸਨੇ ਪੂਰੇ ਗੁਰ ਤੇ ਗਾਏ। ਸਭ ਤੇ ਪ੍ਰੀਤ ਕਹਤੇ ਵੈ ਸਤਿਗੁਰ ਰਹਿਆ ਭਰਪੂਰੇ। ਮੋਹੀ ਰੂਪ ਮਲ ਆਨਲੋ ਪਵਨ ਚਵਰੋ ਕਰੇ। ਸਗਲ ਤਨ
ਬੁਲੰਦ ਜੋਤੀ ਕੈਸੀ ਆਰਤੀ ਹੋਏ ਪਾਪ ਖੰਡਨਾ ਤੇਰੀ ਆਰਤੀ। ਅਨਹਦ ਸ਼ਬਦ ਵਜੰਤ ਤੇਰੀ ਸਹਿਸ ਤਬ ਨੈਣ ਮਨ ਨੈਣ ਹੈ ਤੋਹਿ ਕੋ। ਸਹਿਸ ਮੂਰਤ ਮਨ ਏਕ ਤੋਹੀ। ਸਹਿਸ ਪਦ ਬਿਮਲ ਮਨ ਏਕ ਪਦ ਸਹਿਸ ਤਬ।
ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਜੋ ਕਿ ਸਨ 1508 ਤੋਂ 1515 ਈਸਵੀ ਸੀ, ਇਸ ਦਰਮਿਆਨ ਹਰਿਦੁਆਰ ਨਾਨਕ ਮਾਤਾ ਤੋਂ ਹੁੰਦੇ ਹੋਏ ਕਾਕੋਰੀ ਵਿੱਚ ਭਗਤ ਭੀਖਣ ਜੀ ਨੂੰ ਮਿਲਣ ਤੋਂ ਬਾਅਦ ਪ੍ਰਯਾਗਰਾਜ ਜਾਂਦੇ ਹੋਏ ਇਸ ਸਥਾਨ ਤੇ ਕੁਝ ਸਮੇਂ ਲਈ ਠਹਿਰੇ ਸਨ। ਉਸ ਸਮੇਂ ਇਸ ਜਗ੍ਹਾ ਤੇ ਜਿਹੜੇ ਸੁੰਦਰ ਬਾਗ ਹੁੰਦੇ ਸੀ, ਇਸ ਲਈ ਇਸ ਸਥਾਨ ਦਾ ਨਾਂ ਚਾਰ ਬਾਗ ਮਸ਼ਹੂਰ ਹੋਇਆ। ਲੰਮੇ ਸਮੇਂ ਬਾਅਦ ਜਦੋਂ ਰਾਏ ਬਹਾਦਰ ਜੀ 1898 ਵਿੱਚ ਇਸ ਸਥਾਨ ਤੇ ਆਏ ਤਾਂ ਉਹਨਾਂ ਨੇ ਇਹ ਜਗ੍ਹਾ ਖਰੀਦ ਕੇ ਗੁਰਦੁਆਰਾ ਸਾਹਿਬ ਦੀ ਜਿਹੜੀ ਸਥਾਪਨਾ ਕੀਤੀ ਸੀ ਤੇ 1998 ਵਿੱਚ 100 ਸਾਲ ਪੂਰੇ ਹੋਣ ਤੇ ਇੱਥੇ ਬਹੁਤ ਹੀ ਸ਼ਰਧਾ ਨਾਲ ਧਾਰਮਿਕ ਸਮਾਗਮ SGPC ਵੱਲੋਂ ਵੀ ਕਰਵਾਏ ਗਏ ਸਨ। ਤੇ ਖਾਲਸਾ ਕਾਲਜ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਹੈ, ਬਣਾਇਆ ਗਿਆ, ਸਾਹਮਣੇ ਉਸ ਦੀ ਇਮਾਰਤ ਹੈ। ਤੇ ਗੁਰਦੁਆਰਾ ਸਾਹਿਬ ਤਕਰੀਬਨ 100 ਸਾਲ ਤੋਂ ਉੱਪਰ ਹੋ ਚੁੱਕੇ ਨੇ, 120-25 ਸਾਲ ਪੁਰਾਣਾ ਇਮਾਰਤ ਗੁਰਦੁਆਰਾ ਸਾਹਿਬ ਦੀ। ਤੇ ਰਹਿਣ ਦੇ ਵੀ ਪ੍ਰਬੰਧ ਕੀਤਾ ਹੋਇਆ ਇਸ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਸਮੇਂ ਇਸ ਸਥਾਨ ਤੇ ਆਏ ਸਨ। ਦੂਜਾ ਦਿਨ ਹੋ ਚੁੱਕਿਆ ਜੀ ਲੱਖਨਊ ਦੇ ਵਿੱਚ। ਤੇ ਕੱਲ ਤਾਂ ਦਿਨ 'ਚ ਤਾਂ ਗਰਮੀ ਸੀ ਤੇ ਪਰ ਸਵੇਰ ਦਾ ਮੌਸਮ ਪੰਜਾਬ ਵਾਂਗੇ ਠੰਡਾ ਥੋੜਾ ਜਿਹਾ, ਧੁੰਦ ਵੀ ਪੈ ਰਹੀ ਹੈ। ਤੇ ਆ ਸਾਹਮਣੇ ਆਪਣਾ ਹੋਟਲ ਆ ਗਿਆ। ਲਓ ਜੀ, ਹੋ ਗਈ ਆ ਤਿਆਰੀ ਫੇਰ। ਦੂਜੇ ਦਿਨ ਮੀਟਿੰਗ ਤੇ ਚੱਲਿਆ ਹੁਣ ਤੇ ਆਪਾਂ ਚੈੱਕ ਆਊਟ ਕਰਨ ਲੱਗਿਆ ਕਮਰੇ ਨੂੰ। ਸਾਰੀ ਤਿਆਰੀ ਕਰਤੀ ਆ, ਕਮਰਾ ਪੂਰਾ ਸਾਫ਼ ਕਰਕੇ ਜਾਣਾ ਬਿਲਕੁਲ।
ਮੇਰੇ ਕੋਲ ਦੇ ਕਈ ਨੋ ਵੀ ਹੈ।
ਤੇ ਬਾਈ ਆਪਣਾ ਇਨੋ ਪੀ ਰਿਹਾ ਸਵੇਰੇ ਸਵੇਰੇ।
ਤੇ ਮਿਲਦੇ ਹਾਂ ਫੇਰ ਆਪਾਂ ਅੱਗੇ ਜਾ ਕੇ ਪਿਕਾਡਲੀ ਹੋਟਲ ਦੇ ਵਿੱਚ। ਤੇ ਕਮਰਾ ਕਰਨ ਲੱਗੇ ਆ ਬਸ ਹੁਣ ਆਪਾਂ ਸਾਰਾ ਚੈੱਕ ਆਊਟ। ਇੱਧਰ ਤਾਂ ਨਹੀਂ ਕੁਝ ਪਿਆ? ਨਹੀਂ, ਸਾਫ ਹੈ। ਲਾਈਟ ਕਰ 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 ਬੰਦ। ਓਕੇ,
ਤੱਕ ਪਹੁੰਚ ਜਾਓ, ਇੱਕ ਇੱਕ ਬੰਦਾ ਇੱਥੇ ਕੰਮ ਕਰ ਲਓ।
ਚੱਲੇ ਚੱਲੇ ਬਸ।
ਇੱਕ ਹੋਰ ਮਿੰਟ ਦੇ ਕੰਮ। ਗੱਡੀ ਬਾਹਰ ਖੜੀ ਆ।
ਆ ਦੇਖ,
ਵੀ ਤੂੰ ਕਰਦੇ ਆ ਗਾੜੀ। ਹੋਰ ਹੋ ਗਈ ਪ੍ਰੈਸ ਤਾਂ।
ਹੋਟਲ ਤੋਂ ਚੱਲ ਕੇ ਪਹੁੰਚ ਚੁੱਕੇ ਆਪਾਂ ਪਿਕਾਡਲੀ, ਜਿੱਥੇ ਆਪਣੀ ਮੀਟਿੰਗ ਅੱਜ ਹੋਣੀ ਆ। ਤੇ ਸਾਰਾ ਏਰੀਆ ਤੁਹਾਨੂੰ ਦਿਖਾਉਨੇ ਆ। ਇਹ ਹੈ ਪਿਕਾਡਲੀ, 5 ਸਟਾਰ ਹੋਟਲ ਆ। ਤੇ ਅੰਦਰ ਅੱਜ ਪ੍ਰੋਗਰਾਮ ਜਿਹੜਾ ਹੋਣਾ ਆਪਣਾ ਮੀਟਿੰਗ ਦਾ, ਉਹ ਅੰਦਰ ਹੈ ਇਹਦੇ। ਤੇ ਤਕਰੀਬਨ 10:30 ਹੋ ਗਏ, 11 ਵਜੇ ਸ਼ੁਰੂ ਹੋਊ। ਇੰਨੇ ਤੁਸੀਂ ਆ ਬਾਹਰ ਦਾ ਨਜ਼ਾਰਾ ਦੇਖੋ ਹੋਟਲ ਦਾ। ਮਗਰ ਕੀ ਚਲਾ ਜਾ, ਲੈ ਕੇ ਜਾਵਾਂ ਤੁਹਾਨੂੰ। ਹੈਂ, ਆ ਜਾ ਕੇ ਹੀ ਹੈ।
ਆਪਣੇ ਕੰਨੀ ਨੂੰ ਕਰ ਲਾ।
ਆਪਣੇ ਕੰਨੀ ਕਰ। ਕਿਹਨੂੰ? ਪੂਲ ਨੂੰ ਦਿਖਾ ਦਿੰਦੇ ਆ, ਲੈ ਅੰਦਰ ਦਿਖਾਉਂਦੇ ਆ ਤੁਹਾਨੂੰ। ਲੈ ਆ ਲੈ
ਲੈ ਇੱਥੇ ਹੋਰ ਲੈ ਇੱਥੇ ਖਿੱਚ ਫੋਟੋ ਪੂਰੀ ਉਹਨਾਂ ਦੀ।
ਕਰਦੇ ਆ। ਲੈ ਵੀ ਆ ਗਈ ਚਾਹ, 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 ਚਾਹ ਦਾ ਲੰਗਰ ਆ ਗਿਆ। ਤੇ ਬਾਕੀ ਲੰਗਰ ਕਹਿੰਦੇ 1:30 2 ਵਜੇ ਚੱਲੂ। ਪੀ ਲਓ ਭਾਈ ਚਾਹ, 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 ਚਾਹ।
ले लेना ना। जी सर।
दाढ़ी हाथ मार ले जिसमें चमक जाए।
ਚਮਕੀ ਹੈ ਸਰ, ਚਮਕੀ ਹੈ। ਇੱਕ ਜੈਕਾਰਾ ਲਗਾ ਦਿਓ ਸਾਰੇ ਜਣੇ। ਸਤਿ ਸ੍ਰੀ ਅਕਾਲ। ਪੰਜ ਲਾਣੇ ਆ। ਹਾਂ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਨਾ, ਉਹ ਪੈਂਦਾ ਨਾ। ਮੀਟਿੰਗ ਖਤਮ ਕਰਕੇ ਬਾਹਰ ਆ ਚੁੱਕੇ ਆ ਤੇ ਹੁਣ ਜਾਂਦੇ ਆ ਮੈਟਰੋ, ਮੈਟਰੋ ਤੋਂ ਬਾਅਦ ਹੋਟਲ। ਉਹ ਸਾਹਮਣੇ ਮੈਟਰੋ ਜਾਂਦੀ ਆ। ਤੇ ਫੇਰ ਬਸ ਪੈਕਿੰਗ, ਪੈਕਿੰਗ ਕਰਕੇ ਟ੍ਰੇਨ, ਟ੍ਰੇਨ ਤੋਂ ਬਾਅਦ ਪੰਜਾਬ ਨੂੰ ਰਵਾਨਾ। ਪਹੁੰਚ ਗਏ ਜੀ ਆਪਾਂ ਕ੍ਰਿਸ਼ਨਾ ਨਗਰ ਮੈਟਰੋ ਸਟੇਸ਼ਨ ਤੇ। ਹੁਣ ਜਾਣਾ ਚਾਰਬਾਗ। ਮੈਟਰੋ ਆਉਣੇ ਵਾਲੀ ਆ, ਬਸ ਚੜ੍ਹਦੇ ਆ ਉਹਦੇ ਵਿੱਚ, ਪਹੁੰਚਦੇ ਆ ਆਪਣੇ ਹੋਟਲ ਜੋ ਆ ਕੰਟੀਨੈਂਟਲ।
ਲਓ ਜੀ, ਹੁਣ ਮੈਟਰੋ ਵਿੱਚ ਬੈਠੇ ਆ।
ਗੱਲਾਂ ਦਾ।
लास्ट के बाद से आएगा बीच में।
वैसे ये एडवांस ट्रेन है।
ਚੱਲ ਵੀ ਚੱਲ, ਚੱਲ ਖੋਲ ਦੇ। ਆ ਗਿਆ ਚਾਰਬਾਗ ਦਾ ਮੈਟਰੋ ਸਟੇਸ਼ਨ।
ਫੇਰ ਵੜ ਜਾਂਗੇ ਵਿੱਚ।
ਚੱਲੀ ਚੱਲ। ਆ ਬੰਦੇ ਪਏ ਆ ਐਕਸੀਲੇਟਰ। ਇਹ ਆ ਲੱਖਨਊ ਦਾ ਚਾਰਬਾਗ ਏਰੀਆ, ਇਹਨੂੰ ਰੈੱਡ ਲਾਈਟ ਏਰੀਆ ਵੀ ਕਹਿੰਦੇ ਨੇ। ਤੇ ਸਾਹਮਣੇ ਚਾਰਬਾਗ ਸਟੇਸ਼ਨ ਆ, ਉੱਪਰ ਮੈਟਰੋ ਆ। ਇਹ ਲੱਖਨਊ ਦਾ ਰੈੱਡ ਲਾਈਟ ਏਰੀਆ ਵੀ ਆ ਮੈਟਰੋ ਸਟੇਸ਼ਨ ਦੇ ਥੱਲੇ। ਤੇ ਆਹ ਰਸਤਾ ਜਾਂਦਾ ਆਪਣੇ ਹੋਟਲ ਨੂੰ, ਬਿਲਕੁਲ 100 ਮੀਟਰ ਤੇ ਹੋਟਲ ਆ। ਜਾਂਦੇ ਆ ਤੇ ਫਰੈਸ਼ ਹੁੰਦੇ ਆ, ਫੇਰ ਰਾਤ 10 ਵਜੇ ਦੀ ਟ੍ਰੇਨ ਵੀ ਆ। ਵਾਪਸੀ ਹੋਣ ਲੱਗੀ ਆ ਹੁਣ ਤੇ ਸਟੇਸ਼ਨ ਪਹੁੰਚ ਚੁੱਕੇ ਆ। ਟ੍ਰੇਨ ਬਸ 10-15 ਮਿੰਟ ਦੇ ਵਿੱਚ ਇੱਥੋਂ ਤੁਰਨ ਵਾਲੀ ਆ। ਇਹ ਆ ਲੱਖਨਊ ਦਾ ਚਾਰਬਾਗ ਸਟੇਸ਼ਨ।
ਬਹੁਤ ਹੀ ਵਧੀਆ ਲੈ ਲਈ ਯਾਰ ਮੈਂ ਜਗ੍ਹਾ।
ਅੱਜ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ, ਤੇ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਊਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਜੀ।